ਫਿਰ ਉੱਥੇ ਰਹਿ ਕਿਉਂ ਗਏ ਸੀ? ਜਿਵੇਂ ਇੱਧਰ ਤੂਤੀ ਬੋਲਦੀ ਸੀ ਕੀਪੇ ਦੀ, ਕੀਪੇ ਦੀ ਮੰਗ ਸੀਗੀ, ਪਲੇਅਰ ਨੂੰ ਐ ਹੁੰਦਾ ਇੱਧਰ ਮੁੜ ਕੇ ਆਊਂਗਾ, ਹੋਰ ਦੇਸ਼ਾਂ ਦੇ ਵਿੱਚ ਜਾਊਂਗਾ। ਕੀਪਾ ਟੌਪ ਦੀ ਕਬੱਡੀ ਖੇਡਦਾ ਖੇਡਦਾ ਹੀ ਉੱਥੇ ਸਿਮਟ ਕੇ ਰਹਿ ਗਿਆ ਕੈਨੇਡਾ 'ਚ।
ਬਸ ਬਾਈ ਉਦੋਂ ਕੋਈ ਟਾਈਮ ਹੀ ਐਵੇਂ ਦਾ ਆਉਂਦਾ, ਬਣਦਾ ਗਾ ਮਾਹੌਲ ਕਿ ਉਦੋਂ ਕਬੱਡੀ ਤੋਂ ਥੋੜ੍ਹਾ ਜਿਹਾ ਜੀ ਜਾ ਹੋ ਗਿਆ ਵੀ ਠੀਕ ਆ, ਇੱਧਰ ਹੀ ਹੋਈਏ ਸੈੱਟ।
ਕੋਈ ਹੋਰ ਕਾਰਨ ਤਾਂ ਨਹੀਂ ਸੀ? ਮੈਂ ਤਾਂ ਹੋਰ ਕਾਰਨ ਸੁਣਿਆ ਦੋ ਤਿੰਨ।
ਬਸ ਹੋਰ ਵੀ ਬਾਈ ਸੀਗੇ ਉਦੋਂ, ਚਲੋ ਲੰਘ ਗਿਆ ਟਾਈਮ, ਹੁਣ ਉਹ ਗੱਲਾਂ ਚਲੋ ਜਿਹੜੀਆਂ ਹੋ ਗਈਆਂ ਹੋ ਗਈਆਂ।
ਤੇ 2016 ਤੋਂ ਬਾਅਦ ਤੁਸੀਂ ਫਿਰ ਖੇਡਣ ਆਏ ਸੀ, 2-4 ਮੈਚ ਖੇਡ ਕੇ 17 ਦੇ ਵਿੱਚ ਫਿਰ ਵਾਪਸ ਚਲੇ ਗਏ।
ਬਸ ਉਦੋਂ ਥੋੜ੍ਹਾ ਸਿਸਟਮ ਹੀ ਐਂ ਹੋ ਗਿਆ ਸੀਗਾ ਗੱਲਬਾਤ, ਬਸ ਚਲੋ ਜਿਹੜਾ ਲੰਘ ਗਿਆ ਟਾਈਮ ਠੀਕ ਆ ਬਾਈ ਹੁਣ।
ਨਹੀਂ ਲੰਘ ਗਿਆ ਨਹੀਂ, ਮੈਂ ਸੁਣਿਆ ਕੀਪੇ ਨੂੰ ਧਮਕੀਆਂ ਆਉਂਦੀਆਂ ਰਹੀਆਂ ਬਹੁਤ ਜ਼ਿਆਦਾ, ਕੀਪੇ ਨੂੰ ਖੇਡਣ ਤੋਂ ਵੀ ਹਟਾਇਆ ਗਿਆ।
ਹਾਂ।
ਜਿਵੇਂ ਤੁਸੀਂ ਬਿੱਟੂ ਦਗਾਲ ਦੇ ਨਾਲ ਟੀਮ ਬਣਾਈ ਸੀ ਆਪਣੇ ਨੇੜਲੇ ਪਿੰਡ ਦੇ ਵਿੱਚ, ਜਿੱਥੇ ਕਿ ਭਾਵੇਂ ਕਿ ਤੁਸੀਂ ਮੈਚ ਹਾਰ ਗਏ ਸੀ, ਤੁਹਾਨੂੰ ਧਮਕੀਆਂ ਬਹੁਤ ਆਈਆਂ ਸੀ, ਕੀ ਕਾਰਨ ਸੀ ਇਹ?
ਚਲੋ ਉਦੋਂ ਸੀਗਾ ਜਿਹੜਾ ਸਿਸਟਮ, ਹੁਣ ਉਹ ਗੱਲਾਂ ਦਾ ਕੀ ਕਰਨਾ ਆਪਾਂ, ਹੁਣ ਠੀਕ ਆ ਸਭ ਕੁਝ।
ਵੈਸੇ ਕਬੱਡੀ ਦੇ ਵਿੱਚ ਊਣਤਾਂ ਆ ਰਹੀਆਂ ਗੀਆਂ ਦਿਨੋਂ ਦਿਨ, ਤੁਸੀਂ ਵੀ ਦੇਖਦੇ ਹੋ ਹੁਣ ਟੂਰਨਾਮੈਂਟ 'ਤੇ ਟੀਮਾਂ ਲੇਟ ਹੁੰਦੀਆਂ ਜਾਂ ਲੇਟ ਕਰਾਈਆਂ ਜਾਂਦੀਆਂ, ਇਹ ਕੀ ਕਾਰਨ ਆ?
ਹੁਣ ਤਾਂ ਬਾਈ ਦੇਖੋ ਵਿੱਚ ਤਾਂ ਟੀਮ ਹੁਣ ਸੱਦੀ ਹੁੰਦੀ ਆ, ਜਿਹੜੀ ਕੋਈ ਸੱਦੀ ਹੋਈ ਟੀਮ ਆ ਉਹਦੇ ਲਈ 4 ਵਜੇ ਤੱਕ ਮੈਚ ਰਖਾਈ ਰੱਖਦੇ ਆ, ਮੁੜ ਕੇ ਨਾਲ ਤਾਂ ਉਹਨੂੰ ਪੈਸੇ ਦਿੰਦੇ ਆ 80-80 ਹਜ਼ਾਰ, ਨਾਲੇ ਉਹਨੂੰ ਵੇਟ ਕਰੀ ਜਾਂਦੇ ਆ।
ਤੇ ਤੁਹਾਨੂੰ ਵੀ ਐਂ ਕਿਰਾਇਆ ਪੂਰਾ ਮਿਲਦਾ ਸੀ ਉਦੋਂ, ਪੂਰੀ ਮੰਗ ਹੁੰਦੀ ਸੀ ਜਿਵੇਂ ਕਿ ਬਈ ਇੰਨੇ ਪੈਸੇ ਲੈ ਲਏ ਕੀਪਾ ਟੀਮ ਬਣਾ ਕੇ ਲੈ ਕੇ ਆਵੇ?
ਨਹੀਂ ਬਾਈ, ਅਸੀਂ ਟੀਮ ਕਹਿਣ 'ਤੇ ਬਣਾ ਲੈਂਦੇ ਸੀ, ਅਸੀਂ ਮੰਗੇ ਨਹੀਂ ਕਿਸੇ ਤੋਂ ਵੀ ਇੰਨੇ ਪੈਸੇ ਸਾਨੂੰ ਚਾਹੀਦੇ ਚਾਹੀਦੇ ਉਦੋਂ। ਉਦੋਂ ਇਹ ਸਿਸਟਮ ਨਹੀਂ ਸੀਗਾ। ਹੁਣ ਤਾਂ
ਕਿੰਨੇ ਕੁ ਤੁਸੀਂ ਰੁਪਏ ਲੈਂਦੇ ਸੀ ਟੀਮ ਬਣਾਉਣ ਦੇ, ਖੇਡਣ ਦੇ, ਬਈ ਤੁਹਾਡੀ ਟੀਮ ਬਣਾ ਕੇ ਲੈ ਕੇ ਆਵਾਂਗੇ ਅਸੀਂ?
ਅਸੀਂ ਤਾਂ ਬਾਈ ਆਮ ਨੋਰਮਲ ਖਰਚੇ ਹੀ ਲੈਂਦੇ ਸੀ ਜਿੰਨਾ 10-12 ਹਜ਼ਾਰ ਜਿਹੜਾ ਕੋਈ ਗੱਡੀਆਂ ਵਗੈਰਾ।
ਕਦੇ ਲਾਲਚ ਨਹੀਂ ਜਾਗਿਆ ਸੀ ਯਾਰ ਮੈਂ ਪੈਸਾ ਇਕੱਠਾ ਕਰ ਲਾਂ, ਧਨ ਇਕੱਠਾ ਕਰ ਲਾਂ?
ਠੀਕ ਆ ਬਾਈ, ਬਾਹਲੀ ਆਪਾਂ ਨੂੰ ਲਾਲਸਾ ਨਹੀਂ ਵੀ ਆਪਾਂ ਨੂੰ ਇੰਨਾ ਕੁਛ ਹੀ ਆਹੀ ਇਕੱਠਾ ਹੋ ਜੇ, ਥੋੜ੍ਹਾ ਸਬਰ ਜਿਹਾ ਵੀ ਰੱਖਣਾ ਚਾਹੀਦਾ ਵੀ ਠੀਕ ਆ।
ਤੇ 2017 ਦੇ ਵਿੱਚ ਕਿੰਨੇ ਮੈਚ ਖੇਡੇ ਸੀ? ਆਪਾਂ ਇੱਥੇ ਹੀ ਲਿਆਉਂਦੇ ਹਾਂ ਗੱਲ ਨੂੰ।
ਅਸੀਂ 4-5 ਟੂਰਨਾਮੈਂਟ ਖੇਡੇ ਸੀ, ਪਹਿਲਾ ਟੂਰਨਾਮੈਂਟ ਹੀ ਜਿੱਤ ਗਏ ਸੀ ਅਸੀਂ, ਵੋਟਰ ਆ ਕੇ ਖੇਡੇ ਸੀ।
ਜੀ।
ਉਹ ਪਹਿਲਾ ਟੂਰਨਾਮੈਂਟ ਹੀ ਅਸੀਂ ਫਸਟ ਸੀ।
ਤੁਸੀਂ ਲੰਮਾ ਸਮਾਂ ਕਬੱਡੀ ਖੇਡੀ, ਖੇਡਣ ਤੋਂ ਬਾਅਦ ਛੱਡਣ ਤੋਂ ਬਾਅਦ ਫੇਰ ਖੇਡਣ ਲੱਗ ਗਏ। ਮੈਂ ਅਕਸਰ ਦੇਖਦਾ ਪਲੇਅਰ 2-3 ਸਾਲ ਖੇਡ ਕੇ ਡਾਊਨ ਹੋ ਜਾਂਦੇ ਆ, ਤੇ ਤੁਸੀਂ ਫਿਰ ਦੁਬਾਰੇ ਵਾਪਸੀ ਕਰੀ। ਜਿਵੇਂ 12 ਤੋਂ 16 ਤੱਕ ਤਾਂ ਉਹ ਪੀਕ 'ਤੇ ਟੀਮ ਖੇਡੀ ਆ ਤੁਹਾਡੀ, ਜਿਵੇਂ ਕਿ ਟੀਮਾਂ ਚੰਗੀਆਂ ਚੰਗੀਆਂ ਟੀਮਾਂ ਦੀ ਗੱਡੀ ਬੈਕ ਲਵਾ ਦਿੰਦੇ ਸੀਗੇ। ਤੇ ਅੱਜ ਕੱਲ੍ਹ 2-3 ਸਾਲ ਪਲੇਅਰ ਖੇਡ ਕੇ ਡਾਊਨ ਹੋ ਜਾਂਦਾ, ਤੁਸੀਂ ਲੰਮੇ ਸਮੇਂ ਤੋਂ ਬਾਅਦ ਦੁਬਾਰੇ ਖੇਡਣ ਲੱਗੇ ਹੋ। ਤੇ ਕਦੇ ਸਰਚ ਕਰੀਏ ਗੱਲ, ਨੋਟ ਕਰੀਏ ਗੱਲ, ਯਾਰ ਮੈਂ ਦੁਬਾਰੇ ਖੇਡ ਰਿਹਾ, 2-3 ਸਾਲ 'ਚ ਪਲੇਅਰ ਕਿਉਂ ਡਾਊਨ ਪੈ ਜਾਂਦਾ?
ਉਹ ਬਾਈ ਉੱਠੇ ਹੀ 2-3 ਸਾਲਾਂ 'ਚ ਹੁੰਦੇ ਆ, ਜਿਹੜਾ ਹੁਣ ਸਾਲ 'ਚ ਪਲੇਅਰ ਉੱਠਿਆ ਉਹਨੇ ਕੀ ਚੱਲਣਾ। ਹੁਣ ਅਸੀਂ 32 ਕਿੱਲੋ ਤੋਂ ਲੱਗਿਆ ਮੈਂ, ਹੌਲੀ ਹੌਲੀ ਸਟੈਪ ਬਾਏ ਸਟੈਪ ਚੜ੍ਹੇ ਆ। 2006-7 ਤੋਂ ਓਪਨ ਖੇਡਣ ਲੱਗੇ, ਫਿਰ 3-4 ਸਾਲਾਂ 'ਚ ਆ ਕੇ 4 ਸਾਲਾਂ 'ਚ 10-11 'ਚ ਓਪਨ ਜਿੱਤਣ ਲੱਗੇ, 4-5 ਸਾਲ ਖੇਡ ਕੇ।
ਅਤੇ ਹੁਣ ਰੈਡੀਮੇਡ ਆ, ਕੋਈ ਸਟੀਰੋਇਡ ਲੈ ਲੈਂਦਾ, ਕੋਈ ਪਾਊਡਰ ਲੈ ਕੇ ਭਾਰ ਵਧਾਉਂਦਾ। ਹੁਣ ਸਾਡਾ ਭਾਰ ਨਾ ਘੱਟਦਾ, ਸਾਡਾ ਤਾਂ ਵੱਧਦਾ ਹੀ ਆ। ਟੂਰਨਾਮੈਂਟ ਅਸੀਂ ਆਫ ਸੀਜ਼ਨ ਹੁੰਦਾ, ਵੱਧਦਾ ਹੀ ਆ ਭਾਰ।
ਕਦੇ ਸ਼ੁਰੂਆਤੀ ਸਮੇਂ 'ਚ ਕੀਪੇ ਨੇ ਇਸ ਤਰ੍ਹਾਂ ਦੀ ਚੀਜ਼ ਲਈ ਹੋਵੇ ਕਿ ਯਾਰ ਮੈਂ ਤਕੜਾ ਹੋ ਜਾਊਂਗਾ, ਯਾਰ ਆਹ ਚੀਜ਼ਾਂ ਲੈ ਲਾਂ ਮੈਂ ਇਹਨੂੰ, ਕਿਸੇ ਨੇ ਕਿਹਾ ਹੋਵੇ ਤੁਹਾਨੂੰ?
ਨਹੀਂ ਨਹੀਂ ਬਈ, ਆਪਾਂ ਕੋਈ ਇੱਦਾਂ ਦਾ ਨਹੀਂ ਲੈਤਾ ਵੀ ਜਿਹਦੇ ਨਾਲ ਕੇਰਾਂ ਤਕੜਾ ਹੋ ਜੇ ਫਿਰ ਜ਼ਿਆਦਾ ਮਾੜਾ ਹੋ ਜੇ। ਠੀਕ ਆ, ਤਾਂ ਕਰਕੇ ਹੁਣ ਚੱਲੀ ਜਾਂਦੇ ਆ। ਹੁਣ 8 ਸਾਲਾਂ ਬਾਅਦ, 8 ਸਾਲ ਵੀ ਉੱਥੇ ਕੰਮ ਕਰਕੇ ਆਏ ਆ ਪੂਰਾ। ਜਿਹੜਾ ਬਾਹਰ ਜਾ ਕੇ ਕੈਨੇਡਾ ਦਾ ਜਿਹਨੇ ਖਾਸ ਤੌਰ 'ਤੇ ਫਰੇਮਿੰਗ ਦਾ ਕੰਮ ਕਰਿਆ, ਉਹਨੂੰ ਪਤਾ ਵੀ ਇਹ ਕੀ ਕੰਮ ਆ। ਅਸੀਂ ਫਰੇਮਿੰਗ ਦਾ ਕੰਮ ਕਰਦਾ ਮੈਂ।
ਹਾਂਜੀ ਹਾਂਜੀ, ਬਹੁਤ ਔਖਾ ਕੰਮ ਆ।
ਜਿਹੜੇ ਨੇ ਕਰਿਆ ਸਾਲ 2 ਸਾਲ, ਉਹਨੂੰ ਪਤਾ ਵੀ ਇਹ ਕੰਮ ਕਰਕੇ ਖੇਡਣ ਤਾਂ ਗਾਹਾਂ ਦੀ ਗੱਲ
ਹਾਂਜੀ, ਤੁਸੀਂ ਵਿੱਚ ਵਿੱਚ ਦੀ ਖੇਡਦੇ ਰਹੇ ਕੈਨੇਡਾ 'ਚ, ਜਿਵੇਂ ਕਿ ਕਦੇ ਇੰਟਰਵਿਊ ਆਉਣੀ, ਛੋਟੀ ਜਿਹੀ ਵੀਡੀਓ ਆਉਣੀ, ਕੀਪੇ ਨੇ ਫੇਰ ਵਾਪਸੀ ਕਰ ਦਿੱਤੀ, ਇੱਕ ਅੱਧਾ ਜੱਫਾ ਲਾ ਕੇ ਤਹਿਲਕਾ ਜਾਂ ਮਚਾ ਦੇਣਾ, ਸੋਸ਼ਲ ਮੀਡੀਆ 'ਤੇ ਚਰਚਾ ਜਾ ਹੋ ਜਾਣਾ, ਫੇਰ ਦੁਬਾਰੇ ਬਹਿ ਜਾਣਾ।
ਕੀ ਬਣਦਾ ਸੀ। ਬਸ ਬਾਈ ਐਂ ਜਦੋਂ ਜਿੱਦੇ ਕੋਈ ਆਪਦਾ ਮੇਲਾ ਹੁੰਦਾ ਕਹਿ ਦਿੰਦਾ ਬੰਦਾ, ਫਿਰ ਉਹ ਖੇਡ ਲੈਂਦੇ। ਕੋਈ ਵਾਲਾ ਆਪਾਂ ਪਿੱਛੇ ਵੀ ਨਹੀਂ ਭੱਜੇ ਵੀ ਸਾਨੂੰ ਖੜਾਓ ਅਸੀਂ ਖੇਡਣੀ ਆ। ਜਿਹੜੇ ਬੰਦੇ ਦਾ ਮੋਹ ਪਿਆਰ ਸੀ ਉੱਥੇ, ਉਹ ਕਹਿ ਦਿੰਦੇ ਵੀ ਆਪਣਾ ਟੂਰਨਾਮੈਂਟ ਆ ਖੇਡ ਲਓ, ਫਿਰ ਖੇਡ ਆਉਂਦੇ। ਕਿ ਮਿਹਨਤ ਤਾਂ ਲਾਈ ਜਾਂਦੇ ਸੀ, ਆਪਾਂ ਕਿਹੜਾ ਕੋਈ ਖੇਡਣ ਲਈ ਐਕਸਟਰਾ ਤਿਆਰੀ ਕਰਨੀ ਆ ਵੀ ਆਹ ਟੂਰਨਾਮੈਂਟ ਆਉਂਦੇ ਆ ਉਹਦੇ ਲਈ ਆਪਾਂ ਐਕਸਟਰਾ ਤਿਆਰੀ ਕਰੀਏ ਜਾਂ ਕੁਛ ਵੀ ਆਪਾਂ ਖੇਡਣਾ। ਆਪਾਂ ਚੱਕਿਆ ਲਗੋਟਾ, ਚਲੋ ਖੇਡ ਆਏ ਫਿਰ ਕੰਮ 'ਤੇ।
ਤੇ ਜਿਵੇਂ ਖੇਡਣ ਜਾਂਦੇ ਸੀ, ਸ਼ੌਂਕ ਨਾਲ ਖੇਡਦੇ ਸੀ, ਕੰਮ ਵੀ ਕਰਦੇ ਸੀਗੇ, ਖੇਡਣ ਦੀ ਫੀਸ ਮਿਲਦੀ ਸੀ ਕਿ ਐਂ ਹੁੰਦਾ ਸੀ ਯਾਰ ਇਹ ਤਾਂ ਲੋਕਲ ਪਲੇਅਰ ਆ, ਇਹਨੂੰ ਖੜਾ ਲੈਂਦੇ ਆ ਟੀਮ ਦੇ ਵਿੱਚ?
ਨਹੀਂ, ਫੀਸ ਤਾਂ ਦਿੰਦੇ ਆ।
ਕਿੰਨੀ ਕੁ ਫੀਸ ਮਿਲਦੀ ਰਹੀ ਆ?
ਫੀਸ ਅਲੱਗ ਅਲੱਗ ਆ ਪਲੇਅਰ ਨਾਲ, ਜਿਵੇਂ ਖੇਡਦੇ ਆ ਫਿਰ ਉਵੇਂ ਉਵੇਂ ਹਿਸਾਬ ਨਾਲ। $1000 ਦਾ ਜਾਂਦਾ ਕਿਸੇ ਨੂੰ, 1500, ਕਿਸੇ ਨੂੰ 2000, ਐਵੇਂ ਐਵੇਂ ਜਿਵੇਂ ਆਪਾਂ ਖੇਡਾਂਗੇ।
ਜੀ, ਤੇ ਅੱਜ ਕੱਲ੍ਹ ਚੰਗੀ ਵਾਪਸੀ ਕਰੀ ਆ ਕੀਪੇ ਨੇ, ਤੇ ਹੁਣ ਬਾਹਰਲੇ ਕਲੱਬ ਦਾ ਕਿਸੇ ਦਾ ਫੋਨ ਆਇਆ ਬਾਈ ਕੀਪੇ ਆ ਕੇ ਸਾਡੇ ਵੱਲੋਂ ਖੇਡੀ?
ਨਹੀਂ, ਹਜੇ ਉੱਦਾਂ ਤਾਂ ਕਹਿੰਦੇ ਆਪਾਂ, ਉੱਦਾਂ ਨਹੀਂ ਕਿਸੇ ਨਾਲ ਗੱਲਬਾਤ ਹੋਈ ਜਾਂ ਕੋਈ ਕਹਿੰਦੇ।
ਜਿਵੇਂ ਕਿ ਦੋ ਤਿੰਨ ਤੁਸੀਂ ਟੂਰਨਾਮੈਂਟਾਂ 'ਤੇ ਖੇਡੇ, ਭਾਵੇਂ ਕਿ ਮੈਚ ਲੂਜ਼ ਕਰਕੇ ਤੁਸੀਂ ਸੈਮੀਫਾਈਨਲ ਲੂਜ਼ ਕਰਿਆ ਸੀਗਾ ਕਮਾਲਪੁਰੇ ਦੇ ਵਿੱਚ, ਉਸ ਤੋਂ ਪਹਿਲਾਂ ਜੋ ਮੈਚ ਲੱਗਿਆ ਸੀ ਸੁੱਖੇ ਮੱਗੇ ਨੂੰ ਜੱਫਾ ਲਾਇਆ ਸੀਗਾ, ਸੁੱਖੇ ਮੱਗੇ ਨੂੰ ਲਾਇਆ ਸੀ?
ਹਾਂ
ਹਾਂਜੀ, ਉਹ ਵੀ ਪੂਰੇ ਮੈਚ ਦੀ ਆਪਾਂ ਗੱਲਬਾਤ ਕਰੀਏ, ਪੂਰਾ ਵਾਇਰਲ ਹੀ ਹੋਇਆ ਨਾ ਮੈਚ।
ਹਾਂ, ਬਹੁਤ ਸੋਹਣਾ ਮੈਚ ਲੱਗਿਆ ਸਾਡਾ ਉਹ, ਅਸੀਂ ਜਿੱਤੇ ਸੀ, ਕੁਆਟਰ ਫਾਈਨਲ ਸੀ, ਫਿਰ ਸੈਮੀ ਮੈਚ ਹਾਰ ਗਏ ਸੀ ਅਸੀਂ।
ਤੇ ਇੱਕ ਤੁਸੀਂ ਉਹਨਾਂ ਸਮੇਂ 'ਚ ਵੀ ਟੀਮ ਪਿੰਡ ਦੀ ਬਣਾਈ ਆ, ਦੁਬਾਰੇ ਫੇਰ ਪਿੰਡ ਦੀ ਟੀਮ ਬਣਾਉਣ ਲੱਗ ਗਏ। ਤੇ ਜਿਵੇਂ ਕਈ ਪਲੇਅਰ ਬਾਹਰੋਂ ਆਏ ਆ ਹੁਣ, ਉਹਨਾਂ ਨੂੰ ਚੰਗਾ ਕਿਰਾਇਆ ਲੈਣ ਦੇ ਲਈ ਚੰਗੇ ਖਿਡਾਰੀ ਇਕੱਠੇ ਹੋ ਕੇ ਟੀਮਾਂ ਬਣਾਉਂਦੇ ਆ, ਤੁਸੀਂ ਪਿੰਡ ਬਾਰੇ ਜ਼ਿਆਦਾ ਕਿਉਂ ਸੋਚਦੇ ਹੋ? ਤੇ ਪਿੰਡ ਦੀ ਟੀਮ ਖੜ੍ਹੀ ਹੋ ਜੇ ਤੇ ਹੋਰ ਟੀਮ 'ਚ ਖੇਡਦੇ ਤੁਹਾਨੂੰ ਵੀ ਚੰਗੇ ਪੈਸੇ ਮਿਲਣੇ ਸੀ, ਤੇ ਜਿਹੜੀ ਟੀਮ 'ਚ ਖੇਡਦੇ ਉਹਨੂੰ ਵੀ ਚੰਗੀ ਮੰਗ ਹੋਣੀ ਸੀ, ਯਾਰ ਕੀਪਾ ਆਇਆ ਕੈਨੇਡਾ ਤੋਂ ਖੇਡਣ ਦੇ ਲਈ, ਕੀਪਾ ਟੀਮ ਲੈ ਕੇ ਆਇਆ, ਕੀਪੇ ਦੀ ਮੰਗ ਆ, ਪੁਰਾਣਾ ਨਾਮ ਚੱਲਦਾ ਤੁਹਾਡਾ।
ਪਿੰਡ ਦੇ ਆਏ ਆ ਬਈ ਨਾ ਵੀ ਹੋਰ ਵੀ ਮੁੰਡੇ ਖੇਡਣ ਲੱਗ ਜਾਂਦੇ ਆ। ਬਾਕੀ ਪਿੰਡ 'ਚ ਖੇਡ ਕੇ ਮੈਨੂੰ ਠੀਕ ਲੱਗਦਾ, ਆਪਦੇ ਆਪ ਨੂੰ ਸਕੂਨ ਖੇਡਣ ਦਾ। ਬਾਹਰ ਖੇਡੀ ਜਾਈਏ, ਹੁਣ ਪੈਸੇ ਦਿੰਦੇ ਆ, ਭਰਦੇ ਆ, ਤਿੰਨ ਬਾਹਰੋਂ ਪਲੇਅਰ ਹੁੰਦੇ ਆ, ਟੀਮ ਵਾਲੇ ਵੀ ਨਹੀਂ, ਕਲੱਬਾਂ ਵਾਲੇ ਆਪ ਹੀ ਬਣਾਉਂਦੇ ਆ ਟੀਮਾਂ ਵੀ ਸਾਡੇ ਖੇਡਿਓ, ਤੁਹਾਨੂੰ ਇੰਨੇ ਇੰਨੇ ਪੈਸੇ। ਖੇਡ ਕੇ ਵੀ ਆਇਆ ਮੈਂ ਵਿੱਚ ਮੈਚ ਹੁਣ ਖੇਡਦਾ ਵੀ ਆ, ਹੈਗੀ ਆ ਨਿੱਤੀ ਕਹਿੰਦੇ ਆ ਵੀ ਆ ਜਾਓ ਹੁਣ ਤਾਂ ਖੇਡ ਲਓ, ਪਰ ਪਿੰਡ ਦੀ ਟੀਮ ਵੀ ਬਣਾਉਣੇ ਆ ਹੁਣ।
ਹਾਂਜੀ,
ਹਾਂ,
ਕੋਈ ਇਸ ਤਰ੍ਹਾਂ ਦਾ ਟੂਰਨਾਮੈਂਟ ਹੈ ਜਿੱਥੇ ਕਿ ਤੁਸੀਂ ਟੌਪ ਦੀ ਟੀਮ ਬਣਾਈ ਤੇ ਜਿੱਤ ਨਾ ਸਕੇ ਹੋ?
ਹੋ ਜਾਂਦਾ ਵਿੱਚ ਟੀਮਾਂ ਕਿ ਕਕਰਾਲੇ ਸੀ, ਉੱਥੇ ਸਾਡੀ ਟੀਮ ਵਧੀਆ ਬਣੀ, ਤਿੰਨ ਬਾਹਰੋਂ ਸੀ, ਕਰਮੀ ਖੇਡਦਾ ਸੀ, ਸੀਰਾ ਘੋਨੀ, ਉੱਥੇ ਮੈਚ ਹਾਰ ਗਏ ਸੀ ਅਸੀਂ। ਅਤੇ ਜਿੱਦਾਂ ਆਪਾਂ ਪਹਿਲਾਂ ਵੀ ਗੱਲ, ਬੁਰਜ ਹਰੀ ਟੀਮ ਸਾਡੀ ਰਾਏਕੋਟ ਬਹੁਤ ਵਧੀਆ ਬਣੀ ਸੀ, ਮੈਂ ਅਤੇ ਗੋਪੀ ਖੇਡਦੇ ਸੀ, ਉੱਥੇ ਹਾਰ ਗਏ ਸੀ, ਹਾਰ ਵੀ ਜਾਂਦੇ ਸੀ।
ਤੇ ਇੱਕ Sailbrah ਦੇ ਟੂਰਨਾਮੈਂਟ 'ਤੇ ਮੈਂ ਸੁਣ ਰਿਹਾ ਸੀ ਤੁਸੀਂ ਕਾਫੀ ਵਾਰ ਖੇਡਿਆ ਤੇ ਜਿੱਤਣ ਦਾ ਸਬੱਬ ਨਹੀਂ ਬਣਿਆ।
ਨਹੀਂ, Sailbrah ਜਿੱਤੇ ਨਹੀਂ, ਬਣਾਈ ਵੀ ਆ ਟੀਮ ਇੱਕ। ਇਹ ਮੇਲਾ ਤਾਂ ਕਰਕੇ ਜ਼ਿਆਦਾ ਕਿ ਇਹ ਵੱਡਾ ਹੁੰਦਾ ਮੇਲਾ ਆਪਣੇ ਤਾਂ ਕਰਕੇ ਇਲਾਕੇ ਦਾ।
ਇਲਾਕੇ ਦਾ ਮੇਲਾ ਜੀ।
ਹਾਂ, ਉੱਦਾਂ ਦਾ ਵੀ ਆਪਾਂ ਜਾਂਦੇ ਹਾਂ ਕਿਸੇ ਪਿੰਡ, ਇੱਕ ਦੋ ਵਾਰੀ ਗਏ ਹਾਂ, ਨਹੀਂ ਜਿੱਤੇ, ਤੁੰਗ ਵਾਲੀ ਨਹੀਂ ਜਿੱਤੇ ਅਸੀਂ, ਵਿੱਚ ਮੇਲੇ ਹੁੰਦੇ ਆ।
ਉੱਥੇ ਤੁਹਾਡੇ ਜੱਗੀ ਦੇ ਸੱਟ ਲੱਗੀ ਸੀ ਇੱਕ ਵਾਰ।
ਜੱਗੀ ਦੇ, ਹਾਂ, ਉੱਥੇ ਸੱਟ ਵੱਜੀ ਸੀ।
ਹਾਂਜੀ, ਇਹ ਮੈਂ ਕਿਹਾ ਯਾਰ ਕੋਈ ਗੱਲ ਨਹੀਂ।
ਹਾਂ, ਉਹ ਦੋ ਦੋ ਵਾਰੀ ਖੇਡੇ, ਐਤਕੀ ਵੀ ਬਣਾਈ ਸੀ ਟੀਮ, ਐਤਕੀ ਵੀ ਹਾਰ ਗਏ ਸੀ ਜਾਂ ਉਦੋਂ ਖੇਡੇ ਸੀ।
ਹਾਂਜੀ ਹਾਂ, ਐਤਕੀ ਤਾਂ ਕਿਉਂਕਿ ਤੁਸੀਂ ਆਏ ਆਏ ਸੀਗੇ, ਆਉਣ ਤੋਂ ਬਾਅਦ ਖੇਡਣ ਲੱਗੇ, ਉਸ ਤਰ੍ਹਾਂ ਦਾ ਨਹੀਂ।
ਹਾਂ
ਤੇ ਇੱਕ ਤੁਸੀਂ ਐਕਸ਼ਨ ਕਰਦੇ ਰਹੇ ਹੋ, ਤੁਹਾਡਾ ਐਕਸ਼ਨ ਬਹੁਤ ਖਾਸ ਹੋਇਆ।
ਹਾਂ
ਇੱਕ ਤੁਹਾਡਾ ਐਕਸ਼ਨ ਤੇ ਇੱਕ ਹੋਇਆ ਆਪਣੇ ਬਲਜੀਤ ਸੈਦੋਕੇ ਦਾ ਐਕਸ਼ਨ।
ਹੂੰ।
ਤੁਸੀਂ ਜੱਫਾ ਲਾ ਕੇ ਥਾਪੀ ਦਰਸ਼ਕਾਂ ਨੂੰ ਮਾਰਦੇ ਸੀ। ਅੱਜ ਕੱਲ੍ਹ ਤਾਂ ਮੈਂ ਦੇਖਿਆ ਹੈਗਾ ਕਿ ਰੇਡਰ ਵੱਲ ਥਾਪੀ ਮਾਰੀ ਜਾਂਦੀ ਹੈ ਜਾਂ ਰੇਡਰ ਜਾਫੀ ਵੱਲ ਥਾਪੀ ਮਾਰਦਾ, ਤੁਸੀਂ ਦਰਸ਼ਕਾਂ ਨੂੰ ਕਿਉਂ ਥਾਪੀ ਮਾਰਦੇ ਸੀ?
ਆਪਾਂ ਤਾਂ ਨਾ ਵੀ ਉੱਦਾਂ ਹੀ ਦਰਸ਼ਕਾਂ ਨੂੰ ਵੀ ਸਵਾਦ ਆਵੇ, ਬਾਕੀ ਜਿਹੜੇ ਮੈਚ ਮਾਰਦੇ ਆ, ਕੋਈ ਵਧੀਆ ਮੈਚ ਆ ਉਹਦੇ 'ਚ ਹੀ ਮਾਰੀ ਹੋਣੀ ਆ, ਵੀ ਆਪਾਂ ਇੰਨੀ ਰੇਡਰ 'ਤੇ ਨਹੀਂ ਮਾਰੀ। ਹੋਰ ਆਪਾਂ ਦਰਸ਼ਕਾਂ ਨੂੰ ਕਿਤੇ ਵਧੀਆ ਮੈਚ ਆ, ਤਕੜਾ ਮੈਚ, ਉਹ 'ਤੇ ਥਾਪੀ ਮਾਰਾਂਗੇ ਤਾਂ ਮਾੜਾ ਗਰਮ ਹੋਊ, ਦੇਖਣ ਵਾਲੇ ਨੂੰ ਵੀ ਸਭ ਵੀ ਵੱਡਾ ਮੈਚ ਆ, ਠੀਕ ਆ, ਬੰਦੇ ਖੇਡਦੇ ਆ ਗਰਮ ਹੋ ਕੇ, ਅਤੇ ਉਹਦੇ ਲਈ ਮਾਰੀ ਆ ਦਰਸ਼ਕਾਂ ਲਈ ਕਿ ਮਨੋਰੰਜਨ ਲਈ, ਉੱਦਾਂ ਨਹੀਂ ਕੋਈ ਗੱਲਬਾਤ।
ਹਾਂਜੀ, ਜਿਵੇਂ ਕਿ ਬਾਨੇ ਨੂੰ ਜੱਫਾ ਲਾ ਕੇ ਥਾਪੀਆਂ ਮਾਰੀਆਂ, ਤਾਜੇ ਨੂੰ ਮਾਰੀਆਂ ਤੇ ਦੁੱਲੇ ਨੂੰ ਮਾਰੀਆਂ, ਯਾਨੀ ਕਿ ਚੰਗਿਆਂ ਨੂੰ ਹੀ ਮਾਰੀਆਂ, ਕਿਸੇ ਮਾੜੇ ਨੂੰ ਨਹੀਂ ਮਾਰੀ।
ਹੂੰ। ਹਾਂ, ਫਿਰ ਉਹ ਮੈਚ, ਹਾਂ ਮੈਂ ਨਹੀਂ, ਵਧੀਆ ਮੈਚ ਹੁੰਦਾ ਫਿਰ ਉਹਦੇ 'ਚ ਥਾਪੀ ਮਾਰਾਂਗੇ ਤਾਂ ਦੇਖਣ ਵਾਲੇ ਨੂੰ ਵੀ ਸਵਾਦ ਆਉਂਦਾ, ਮੈਚ ਦਾ ਵੀ ਇੰਟਰਸਟ ਵੱਧਦਾ, ਵੱਡਾ ਮੈਚ ਹੁੰਦਾ ਫਿਰ।
ਤੇ ਅੱਜ ਕੱਲ੍ਹ ਨਹੀਂ ਥਾਪੀ ਮਾਰਦੇ, ਜਿਵੇਂ ਅੱਜ ਕੱਲ੍ਹ ਤੁਸੀਂ ਸਾਝੀ ਨੂੰ ਜੱਫਾ ਲਾਇਆ ਤੇ ਹੋਰ ਵੀ ਕਈ ਨਾਮੀ ਰੇਡਰਾਂ ਨੂੰ ਜੱਫੇ ਲਾਏ, ਅੱਜ ਕੱਲ੍ਹ ਕਿਉਂ ਥਾਪੀ ਨਹੀਂ ਮਾਰਦਾ ਕੀ?
ਬਸ ਬਾਈ ਉੱਦਾਂ ਹੀ, ਬਾਕੀ ਉਮਰ ਹੁੰਦੀ ਆ, ਉਦੋਂ ਜ਼ਿਆਦਾ ਜੋਸ਼ ਹੁੰਦਾ ਸੀ, ਹੁਣ ਥੋੜ੍ਹਾ ਠੀਕ ਆ, ਜੋਸ਼ ਘੱਟ ਜਾਂਦਾ। ਉਦੋਂ ਉਮਰ ਸੀ, ਉਦੋਂ ਜ਼ਿਆਦਾ।